ਜੀ ਦੋਸਤੋ, ਛੁੱਟੀਆਂ ਤੋਂ ਬਾਅਦ ਆਏ ਡਰਾਈਵਰ, ਆਓ ਗੱਲਬਾਤ ਕਰਕੇ ਡਰਾਈਵਰਾਂ ਨਾਲ। ਹਾਂਜੀ ਵੀਰ ਜੀ, ਛੁੱਟੀਆਂ ਕਿਵੇਂ ਰਹੀਆਂ?
ਛੁੱਟੀਆਂ ਆਪਣੀਆਂ ਮਿਸਤਰੀਆਂ ਨੇ ਟਪਾਈਆਂ ਘਰੇ।
ਮਿਸਤਰੀਆਂ ਨੇ ਇੰਨੇ ਬਿਜੀ ਰਹੇ ਤੁਸੀਂ?
ਹਾਂ, ਮਿਸਤਰੀ ਗੁਰੂਆ ਲੱਗੇ ਆ ਤੇ ਡੇਢ ਮਹੀਨਾ ਮਿਸਤਰੀਆਂ ਨੇ ਟਪਾਤਾ, ਅਜੇ ਵੀ ਲੱਗੇ ਈ।
ਕੀ ਕੰਮ ਕਰ ਰਹੇ ਨੇ?
ਘਰ ਬਣਾਉਂਦਾ ਆ।
ਅੱਛਾ, ਤੇ ਹੁਣ ਜਿਹੜਾ ਇੱਕ ਡੇਢ ਮਹੀਨਾ ਗਰਮੀ ਦੇ ਵਿੱਚ ਮਿਸਤਰੀਆਂ ਦਾ ਫਾਇਦਾ, ਕਿਉਂਕਿ ਦਿਹਾੜੀਆਂ ਲੰਮੀਆਂ ਹੁੰਦੀਆਂ ਐ।
ਆਹੋ, ਫਾਇਦਾ ਵੀ ਤੇਰਾ ਮਿਸਤਰੀ ਨੇ ਠੇਕਾ ਮਾਰਿਆ, ਉਹਨੇ ਆਉਣਾ ਹੀ ਗਿਆਰਾਂ ਵਜੇ ਆ ਤੇ। ਠੇਕਾ।
ਇਹ ਤੇ ਗੱਲ ਮਾੜੀ ਮਿਸਤਰੀ ਸਾਹਿਬ ਦੀ, ਟਾਈਮ ਨਾਲ ਆਉਣ ਤੇ ਟਾਈਮ ਨਾਲ ਜਾਣ। ਠੇਕਾ ਹੋਣਾ ਨਾ।
ਹਾਂ, ਠੇਕਾ ਤਾਂ ਕਰਕੇ ਹੀ ਤੇ ਠੰਡੇ ਠੰਡੇ ਚੱਲ ਜਾਂਦੇ ਆ।
ਅੱਛਾ, ਠੰਡੇ ਠੰਡੇ ਚੱਲ ਜਾਂਦੇ ਆ। ਤੇ ਹੋਰ ਸੁਣਾਓ, ਬੱਚਿਆਂ ਦੀਆਂ ਛੁੱਟੀਆਂ ਖਤਮ ਹੋਣ ਤੋਂ ਬਾਅਦ ਪੈਸੇ ਮਿਲ ਗਏ ਨੇ ਡਰਾਈਵਰ ਸਾਹਿਬ ਨੂੰ ਜਿਹੜੇ?
ਨਹੀਂ, ਅਜੇ ਕਿੱਥੇ ਮਿਲੇ ਈ ਹੈ, ਮਿੰਨਤਾਂ ਮੁੰਨਤਾਂ ਕਰਕੇ ਲੈਣੇ ਹੀ ਪੈਣੇ ਆ।
ਅੱਛਾ, ਮਿੰਨਤਾਂ ਕਰਕੇ ਚਾਹੀਦਾ। ਮੈਂ ਬੇਨਤੀ ਕਰਾਂਗਾ ਜਿਨ੍ਹਾਂ ਦੇ ਬੱਚੇ ਜਾ ਰਹੇ ਨੇ, ਉਹ ਆਪਦੇ ਇਮਾਨਦਾਰੀ ਨਾਲ ਡਰਾਈਵਰਾਂ ਦੇ ਪੈਸੇ ਦੇ ਦਿਆ ਕਰਨ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈ? ਖਰਾਬ ਕਿੰਨਾ ਕਰਦੇ ਆ?
ਖਰਾਬ ਕਈ ਘਰ ਕਰਦੇ, ਸਾਰੇ ਤੇ ਨਹੀਂ ਕਰਦੇ। ਕਈ ਲੋਕ ਚੰਗੇ ਵੀ ਹੈਗੇ, ਆਪੇ ਦੇ ਦਿੰਦੇ ਆ।
ਅੱਛਾ, ਠੀਕ। ਹਾਂਜੀ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦੀਆਂ ਵੀ ਲੋੜਾਂ ਡਰਾਈਵਰਾਂ ਦੀਆਂ, ਇਹਨਾਂ ਰੋਟੀ ਕਿੱਥੋਂ ਖਾਣੀ ਆ, ਇਹਨਾਂ ਨੂੰ ਟਾਈਮ ਨਾਲ ਪੈਸੇ ਦਿੱਤੇ ਜਾਣ।
ਹਾਂ,
ਤੇ ਹੋਰ ਗੱਡੀਆਂ ਮਤਲਬ ਠੀਕ ਕੰਮ ਕੁਮ ਕਰਾਇਆ, ਸਰਵਿਸਾਂ ਓਕੇ ਨੇ?
ਗੱਡੀਆਂ ਗੁੱਡੀਆਂ ਓਕੇ, ਸਾਰੀਆਂ ਸਰਵਿਸਾਂ ਕਰਾਈਆਂ ਏ।
ਠੀਕ। ਤੇ ਛੁੱਟੀਆਂ ਦਾ ਸਮਾਂ ਬੋਰ ਲੱਗਦਾ ਕਿ ਵਧੀਆ ਲੱਗਦਾ ਹੈ?
ਨਹੀਂ, ਛੁੱਟੀਆਂ ਦਾ ਸਮਾਂ ਤਾਂ ਬੋਰਿੰਗ ਹੀ ਆ, ਘਰੇ ਤੇ ਕੋਈ ਕੰਮ ਤਾਂ ਹੁੰਦਾ ਨਹੀਂ ਵੈਸੇ ਤਾਂ। ਚੱਲ ਸਾਡੇ ਤੇ ਮਿਸਤਰੀ ਲੱਗੇ ਕਿ ਟਾਈਮ ਟੱਪ ਗਿਆ।
ਹਾਂ
ਹੁਣ ਬੱਚੇ ਕਿਹੜਾ ਮੰਨ ਕੇ ਚਲੋ ਘਰੇ ਬਹਿੰਦੇ ਆ, ਤੁਰੇ ਫਿਰਦੇ ਗਰਮੀ 'ਚ।
ਹਾਂ ਹਾਂਜੀ, ਗਰਮੀ 'ਚ ਬੱਚੇ ਗਰਮੀ ਕਰਕੇ ਬਿਮਾਰ ਵੀ ਬਹੁਤ ਹੁੰਦੇ ਆ, ਕਿਉਂਕਿ ਗਰਮੀਆਂ ਦਾ ਮੌਸਮ ਆ ਜਿਹੜਾ ਇਹ।
ਹਾਂ, ਬਿਮਾਰ ਹੁੰਦੇ ਹੀ ਹੁੰਦੇ ਆ। ਛੁੱਟੀਆਂ ਹੀ ਸਗੋਂ ਜ਼ਿਆਦਾ ਖਰਚਾ ਵੱਧ ਜਾਂਦਾ ਘਰੇ।
ਹਾਂਜੀ ਹਾਂਜੀ, ਛੁੱਟੀਆਂ ਜ਼ਿਆਦਾ ਖਰਚਾ ਵੱਧਦਾ ਹੈ, ਕਿਉਂਕਿ ਛੁੱਟੀਆਂ ਦੇ ਵਿੱਚ ਬੱਚੇ ਘਰੇ ਜ਼ਿਆਦਾ ਗਲਤ ਖਾਣਾ ਖਾਂਦੇ ਆ, ਪੜ੍ਹਦੇ ਘੱਟ ਆ।
ਹਾਂ ਹਾਂ, ਸਕੂਲ 'ਚ ਇੰਨਾ ਕਿ ਕਲਾਸਾਂ 'ਚ ਬੈਠੇ ਰਹਿੰਦੇ, ਪੱਖੇ ਚੱਲਦੇ ਰਹਿੰਦੇ ਆ, ਇੰਨਾ ਜ਼ਰੂਰ ਆ ਕਿ ਤੜਕੇ ਰਮਾਨਾ ਬੈਠੇ ਤੇ ਰਹਿੰਦੇ, ਨਾਲੇ ਪੜ੍ਹੀ ਜਾਂਦੇ, ਘਰੇ ਦੇ ਕਿਤਾਬਾਂ ਨੂੰ ਹੱਥ ਹੀ ਨਹੀਂ ਲਾਉਂਦੇ।
ਹਾਂ, ਇੰਨਾ ਜ਼ਰੂਰ ਨਹੀਂ ਲਾਉਂਦੇ ਜੀ, ਨਹੀਂ ਲਾਉਂਦੇ, ਕਿਉਂਕਿ ਪਿੰਡਾਂ ਥਾਈਂ ਤੇ ਬਹੁਤ ਮੰਦਾ ਹਾਲ ਆ।
ਹਾਂ
ਅਜੇ ਜਿਹੜਾ ਬੱਚਾ ਸ਼ਹਿਰ 'ਚ ਪੜ੍ਹਦਾ, ਟਿਊਸ਼ਨ ਪੜ੍ਹ ਲੂਗਾ।
ਹਾਂ, ਪਿੰਡਾਂ 'ਚ ਨਹੀਂ ਨਾ, ਪਿੰਡ ਟਿਊਸ਼ਨ ਵੀ ਕਿਹੜਾ ਜਾਂਦੇ ਆ, ਜੇ ਲੱਗੇ ਵੀ ਉਹ ਵੀ ਨਹੀਂ ਜਾਂਦੇ। ਉਹ ਮੈਡਮਾਂ ਵੀ ਪਹਿਲੀ ਗੱਲ ਤੇ ਉਹ ਵੀ ਗਈਆਂ ਹੁੰਦੀਆਂ ਵੀ ਛੁੱਟੀਆਂ ਮਿਲੀਆਂ ਮਾਂ ਹੀ ਜਾਈਏ, ਉਹ ਵੀ ਘੁੰਮਣ ਫਿਰਨ ਚੱਲ ਜਾਂਦੀਆਂ, ਤੇ ਬੱਚਿਆਂ ਨੇ ਟਿਊਸ਼ਨ ਕਿਹਦੇ ਕੋਲ ਜਾਣਾ?
ਹਾਂ ਹਾਂ, ਚੱਲ ਜਾਂਦੀਆਂ, ਕਿਹਦੇ ਕੋਲ ਜਾਣਾ। ਇਹ ਬਹੁਤ ਵੱਡੀ ਜਿਹੜੀ ਮੁਸ਼ਕਲ ਆਉਂਦੀ ਆ ਸਾਡੇ ਪੰਜਾਬ ਦੇ ਬੱਚਿਆਂ ਨੂੰ ਕਿ ਇਹਨਾਂ ਦੀ ਇੱਕ ਪੜ੍ਹਾਈ ਦਾ ਰੂਟੀਨ ਵੀ ਟੁੱਟ ਜਾਂਦਾ ਏ। ਅਤੇ ਇਹਨਾਂ ਦੇ ਹੁਣ ਵੇਖੋ ਬੱਚਿਆਂ ਦਾ ਜੀਅ ਨਹੀਂ ਕਰਨਾ ਪੜ੍ਹਾਈ ਨੂੰ।
ਨਾ, ਬੱਚੇ ਰੋਂਦਾ ਅੱਜ ਪਹਿਲੇ ਦਿਨ ਜਿਹੜੇ ਆਏ ਆ, ਉਹ ਰੋਂਦਾ ਕਿ ਅਸੀਂ ਨਹੀਂ ਜਾਣਾ। ਉਹ ਤਾਂ ਆਂਦੇ ਸਾਨੂੰ ਹੋਰ ਛੁੱਟੀਆਂ ਹੋ ਜਾਣ ਮਹੀਨੇ ਦੀਆਂ ਭਾਵੇਂ।
ਹਾਂਜੀ
ਤੇ ਸਕੂਲ ਵਾਲੇ ਫੀਸਾਂ ਕਹਿ ਦਿੰਦੇ ਆ, ਲਿਆਓ ਫੀਸ ਦੇ ਦਿਓ।
ਹਾਂ
ਜੂਨ ਦੇ ਮਹੀਨੇ ਦੀਆਂ ਛੁੱਟੀਆਂ ਲੰਘੀਆਂ, ਫੀਸ ਉਹਨਾਂ ਪਵਾ ਲਈ ਆ।
ਹਾਂਜੀ
ਅੱਜ ਸੱਤ ਤਰੀਕ ਨੂੰ ਸਕੂਲ ਲੱਗਾ ਹਰਕ੍ਰਿਸ਼ਨ, ਇਹਨਾਂ ਫੇਰ ਆਉਂਦੇ ਹੀ ਕਹਿਤਾ ਕਿ ਭਾਜੀ ਜੁਲਾਈ ਦੀ ਫੀਸ ਜਮ੍ਹਾਂ ਕਰਾ ਹੀ ਦਿਓ।
ਹਾਂਜੀ,
ਉਹ ਵੀ ਪਹਿਲੇ ਦਿਨ ਹੀ ਕਰਾ ਲਈ ਆ।
ਠੀਕ। ਹਾਂ, ਇਹ ਗੱਲ ਜਿਹੜੀ ਆ ਮੈਂ ਬੇਨਤੀ ਕਰੂੰਗਾ ਬੱਚਿਆਂ ਨੂੰ ਰਿਆਇਤ ਕਰਨ, ਉਹਨਾਂ ਨਾਲ ਧੱਕਾ ਨਾ ਕਰਨ, ਕਿਉਂਕਿ ਵਿੱਦਿਆ ਬਹੁਤ ਮਹਿੰਗੀ ਹੋ ਗਈ ਆ, ਖਰਚੇ ਬਹੁਤ ਵੱਧ ਗਏ ਨੇ, ਕਈ ਮਾਪੇ ਬੱਚਿਆਂ ਦੀ ਫੀਸ ਵੀ ਨਹੀਂ ਦੇ ਸਕਦੇ।
ਹਾਂ ਹਾਂ,
ਅਤੇ ਹੋਰ ਕੋਈ ਦੱਸੋ, ਜੇਕਰ ਬੱਚੇ ਆ ਉਹ ਰਾਈਟ ਟਾਈਮ ਤਿਆਰ ਹੋ ਕੇ ਆ ਜਾਂਦੇ ਆ ਕਿ ਟਾਈਮ ਲਾਉਂਦੇ ਆ ਤਿਆਰ ਹੋਣ 'ਤੇ?
ਨਹੀਂ, ਟਾਈਮ ਲਾਉਂਦੇ ਆ ਉਹ ਵੀ। ਕੋਈ ਕਈ ਨਾ ਮੰਨ ਕੇ ਚਲੋ ਅੱਧੇ ਤਾਂ ਖੜੇ ਹੁੰਦੇ ਤਿਆਰ ਹੋ ਗਏ, ਅੱਧੇ ਇੱਕ ਜੇ ਮੰਨ ਕੇ ਚਲੋ ਇੱਕ ਘਰ ਦੇ ਤਿੰਨ ਬੱਚੇ ਆ, ਉਹ ਇੱਕ ਤਿਆਰ ਖੜਾ ਹੁੰਦਾ ਤੇ ਦੋ ਹਜੇ ਮਗਰ ਆਉਂਦੇ ਹੁੰਦੇ ਆ, ਸਾਡਾ ਬੈਗ ਤਿਆਰ ਕਰਨ ਵਾਲਾ, ਸਾਡੀ ਰੋਟੀ ਨਹੀਂ ਪੈਣ ਵਾਲੀ, ਹਜੇ ਰੋਟੀ ਪੈਕ ਕਰਨੀ ਆ।
ਹਾਂਜੀ ਹਾਂਜੀ
ਐਦਾਂ ਹੀ ਟਾਈਮ ਟਪਾਉਂਦੇ ਆਗੇ।
ਹੂੰ ਹਾਂ।
ਖੁਸ਼ੀ ਖੁਸ਼ੀ ਅੱਜ ਕੱਲ ਕੋਈ ਆਉਂਦਾ ਸਕੂਲ, ਸਾਰਿਆਂ ਨੂੰ ਧੱਕੇ ਨਾਲ ਹੀ ਲਿਆਉਣਾ ਪੈਂਦਾ।
ਸੋ ਇਹ ਠੀਕ ਆ, ਇਹ ਵੀ ਗੱਲ ਸੱਚੀ, ਕਿਉਂਕਿ ਬੱਚਿਆਂ ਦਾ ਪੜ੍ਹਨ ਨੂੰ ਜੀਅ ਨਹੀਂ ਕਰਦਾ, ਉਹ ਆਂਦੇ ਸਕੂਲ ਲੱਗਣ ਹੀ ਨਾ ਸਾਲ।
ਹਾਂ, ਹੁਣ ਐਰਕਾ ਤੁਸੀਂ ਵੇਖਿਆ ਨੀ ਕਿੰਨੀਆਂ ਮਾਵਾਂ ਨੇ ਰੀਲਾਂ ਬਣਾਈਆਂ, ਮਾਂ ਪਿਓ ਨੇ ਰੀਲਾਂ ਬਣਾਈਆਂ ਏ, ਉਹ ਇਹਨਾਂ ਤੇ ਲਾਈਆਂ ਸਕੂਲ ਨੂੰ, ਉਹਨੂੰ ਜੀ ਨਹੀਂ ਕਰਦਾ ਇਹਨਾਂ ਦਾ।
ਹਾਂਜੀ ਹਾਂਜੀ। ਆਉਣ ਨੂੰ ਜੀਅ ਨਹੀਂ ਕਰਦਾ, ਸਹੀ ਗੱਲ ਆ। ਘਰੇ ਮੌਜ ਜ਼ਿਆਦੀ ਆ, ਸਕੂਲੇ ਮੌਤ ਆ।
ਹਾਂ, ਆਹੋ, ਸਕੂਲੇ ਮੌਤ ਪੈਂਦੀ ਹੈ ਨਾ, ਕਿਸੇ ਟੈਸਟ ਹੋਣਾ ਤੇ ਛਿੱਤਰ ਪੈਣੇ ਆ ਮੈਡਮਾਂ ਤੋਂ, ਤੇ ਸਰਾਂ ਤੋਂ ਤੇ ਇਦੂ ਚੰਗਾ ਘਰੇ ਰਵਾਂਗੇ।
ਹਾਂ, ਪੈਣੇ ਆ, ਮੈਡਮਾਂ ਦਾ ਕੁੱਟ ਪੈਣੀ ਆ। ਔਖਾ ਹੋ ਗਿਆ, ਔਖਾ।
ਪਹਿਲੀ ਗੱਲ ਤੇ ਬਹਾਨਾ ਮਾਰ ਦੇਣਾ, ਜਾਣਾ ਹੀ ਨਹੀਂ।
ਹੂੰ।
ਜਿਹੜੇ ਮੰਨ ਚਲੋ ਗੱਡੀਆਂ ਤੇ ਆਉਂਦੇ ਉਹਨਾਂ ਨੂੰ ਤੇ ਆਉਣਾ ਹੀ ਪੈਂਦਾ ਸਕੂਲ, ਜਿਹੜੇ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਆਉਂਦੇ ਆ ਉਹ ਰਾਹ 'ਚ ਹੀ ਰਹਿ ਰੂ ਜਾਂਦੇ ਆ, ਮਗਰ ਕਿਹੜਾ ਮਾਂ ਪਿਓ ਨੇ ਆਉਣਾ ਵੇਖਣ ਕਿ ਸਕੂਲ ਗਏ ਕਿ ਨਹੀਂ।
ਆਉਣਾ ਹੀ ਪੈਂਦਾ। ਹਾਂ, ਨਹੀਂ ਆਉਣਾ ਨਹੀਂ ਇਹ।
ਤੇ ਨਾ ਹੀ ਉਹਨਾਂ ਘਰੇ ਕਾਪੀ ਕਾ ਕੋਈ ਚੈੱਕ ਕਰਨਾ ਕੰਮ ਮਿਲਿਆ ਜਾਂ ਚੈੱਕ ਹੋਇਆ ਜਾਂ ਨਹੀਂ ਹੋਇਆ।
ਹਾਂ, ਕਈ ਬੱਚੇ ਦੇ ਪਾਰਕ 'ਚ ਆ ਕੇ ਬੈਠੇ ਰਹਿੰਦੇ ਆ।
ਆਪਾਂ ਉਦਣ ਤਿੰਨ ਬੱਚੇ ਵੇਖ ਲਓ ਪੱਟੀ ਸਕੂਲ ਦੇ ਉਦੋਂ ਛੱਡ ਕੇ ਆਏ ਆ।
ਹਾਂਜੀ।
ਉਹ ਤਿੰਨ ਬੱਚੇ ਸੀ, ਆਪਾਂ ਨਾ ਜਾਂਦੇ ਤਾਂ ਉਹਨਾਂ ਇਦਾਂ ਹੀ ਮੁੜਨਾ ਸੀ, ਉਹ ਪਤਾ ਨਹੀਂ ਕਿੰਨੇ ਦਿਨ ਤੋਂ ਸਕੂਲ ਹੀ ਨਹੀਂ ਗਏ।
ਹਾਂ, ਨਹੀਂ ਗਏ।
ਹਾਂ, ਤੇ ਉਹ ਪ੍ਰਿੰਸੀਪਲ ਮੈਡਮ ਨੇ ਚੱਲ ਆਪਣਾ ਧੰਨਵਾਦ ਕੀਤਾ, ਕਹਿੰਦੇ ਕਿ ਚੱਲ ਤੁਸੀਂ ਪਹੁੰਚਾ ਕੇ ਗਏ ਜੋ ਬੱਚੇ। ਜੇ ਉਹਨਾਂ ਨੂੰ ਕੋਈ ਚੁੱਕ ਕੇ ਲੈ ਜਾਂਦਾ ਨਿੱਕੇ ਜਵਾਕਾਂ ਨੂੰ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਕੌਣ ਸੀਗਾ?
ਘਰ ਵਾਲਿਆਂ ਨੇ ਕਹਿਣਾ ਸੀ ਕਿ ਬੱਚੇ ਸਾਡੇ ਸਕੂਲ ਆਏ ਆ। ਸਕੂਲ ਵਾਲਿਆਂ ਕੋਲੇ ਜਦੋਂ ਬੱਚੇ ਪਹੁੰਚੇ ਹੀ ਨਹੀਂ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਕਾਹਦੀ ਬਣਦੀ ਆ?
ਹਾਂ, ਕਾਹਦੀ ਬਣਦੀ।
ਹਾਂ,
ਸੋ ਧੰਨਵਾਦ ਵੀਰ ਜੀ ਬਹੁਤ ਬਹੁਤ।
ਠੀਕ ਹੈ ਜੀ।